ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਜੀ। ਹੋਰ ਸਾਰੇ ਕਿਵੇਂ ਹੋ? ਠੀਕ ਹੋ ਜੀ? ਉਮੀਦ ਹੈ ਸਾਰੇ ਆਪਣੀ ਆਪਣੀ ਜਗ੍ਹਾ ਤੇ ਸਾਰੇ ਠੀਕ ਹੋਵੋਗੇ, ਸੁਰੱਖਿਅਤ ਹੋਵੋਗੇ। ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਠੀਕ ਰੱਖਣ। ਸੂਟ ਰਹਿਣ ਵਾਲੇ ਨੇ ਮਲ ਚੰਦੇਰੀ ਦੇ, ਹਾਂਜੀ, ਜਿਹੜੀ ਕਾਟਨ ਮਲ ਚੰਦੇਰੀ ਹੁੰਦੀ ਹੈ ਨਾ, ਉਹ ਹੈ ਜੀ। ਕਾਟਨ ਦੇ ਵਿੱਚ ਚੰਦੇਰੀ ਫੈਬਰਿਕ ਜੋ ਚੱਲ ਰਿਹਾ ਉਹ ਹੈ ਜੀ। ਇਹ ਬ੍ਰਾਂਡਡ, ਇਹ ਪ੍ਰੀਮੀਅਮ ਕੁਆਲਿਟੀ ਵਾਲਾ ਫੈਬਰਿਕ ਰਹਿਣ ਵਾਲਾ ਹੈਗਾ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਨੇ, ਐਚ ਡੀ ਪ੍ਰਿੰਟ ਰਹਿਣ ਵਾਲੇ ਹੈ, ਡਿਜੀਟਲ ਪ੍ਰਿੰਟਸ ਆ, ਬਹੁਤ ਹੀ ਯੂਨੀਕ ਜਿਹੇ ਪ੍ਰਿੰਟ ਹੈ ਸਾਰੇ ਦੇ ਹੀ ਸਾਰੇ। ਆਲ ਓਵਰ ਸੂਟ ਰਹਿਣ ਵਾਲਾ ਹੈਗਾ ਜੀ ਪੰਜ ਮੀਟਰ। ਕਲਰਸ ਤੁਸੀਂ ਦੇਖ ਸਕਦੇ ਹੈਗੇ ਹੋ, ਆਪਸ਼ਨਸ ਤੁਹਾਨੂੰ ਕਾਫੀ ਮਿਲ ਜਾਣਗੀਆਂ ਸ਼ੇਡਸ ਦੇ ਵਿੱਚ। ਆ ਦੇਖੋ ਕਿੰਨੇ ਸੋਹਣੇ ਪ੍ਰਿੰਟ ਆ, ਸਰਦਾਰੀ ਸੋਬਰ ਹੈਗੇ ਆ ਜੀ, ਬਹੁਤ ਹੀ ਪਿਆਰੇ ਜੀ। ਤੁਸੀਂ ਆਲ ਓਵਰ ਸੂਟ ਬਣਾ ਸਕਦੇ ਹੋ, ਸਲਵਾਰ ਸੂਟ, ਫਰੋਕ ਸੂਟ, ਅਨਾਰਕਲੀ ਸਟਾਈਲ, ਚੋਣਾਂ ਵਾਲੀ ਸਲਵਾਰ, ਜੋ ਵੀ ਚਾਹੋ ਬਣਾ ਸਕਦੇ ਹੋ। ਸਿੰਪਲ ਸਟ੍ਰੇਟ ਪਲਾਜ਼ੋ, ਸ਼ਰਾਰਾ, ਗਰਾਰਾ ਵੀ ਬਣਾ ਸਕਦੇ ਹੈਗੇ ਹੋ। ਬਹੁਤ ਹੀ ਸੋਹਣੀ ਜੀ ਕਲੈਕਸ਼ਨ ਹੈਗੀ ਆ। ਕਲਰਸ ਕਾਫੀ ਅੱਛੇ ਹੈ ਇਸ ਵਿੱਚ, ਬੜੇ ਹੀ ਸੋਹਣੇ ਸੋਹਣੇ ਸ਼ੇਡਸ ਆ। ਸਿੰਪਲ ਸੋਬਰ ਵੀ ਹੈ, ਡਾਰਕ ਵੀ ਹੈ। ਤੁਸੀਂ ਕੋਟ ਸੈੱਟ ਵੀ ਬਣਾ ਸਕਦੇ ਹੈਗੇ ਹੋ। ਬਾਕੀ ਤੁਸੀਂ ਇਸ ਨੂੰ ਲੇਸਿਸ ਵਗੈਰਾ ਲਗਾ ਕੇ, ਪੈਚ ਵਰਕ ਵਗੈਰਾ ਕਰਵਾ ਕੇ, ਅੱਛੀ ਤਰ੍ਹਾਂ ਡਿਜ਼ਾਈਨ ਕਰਵਾ ਕੇ ਬਹੁਤ ਸੋਹਣਾ ਆਊਟਫਿਟ ਰੈਡੀ ਕਰ ਸਕਦੇ ਹੈਗੇ ਹੋ ਜੀ। ਆਲ ਓਵਰ ਫੈਬਰਿਕ ਹੋਏਗਾ। ਵੱਡੇ ਪਣੇ ਦਾ ਹੋਇਆ ਤਾਂ ਸਾਢੇ ਤਿੰਨ ਮੀਟਰ ਹੋਏਗਾ, ਛੋਟੇ ਪਣੇ ਦਾ ਹੋਇਆ ਤਾਂ ਪੂਰਾ ਪੰਜ ਮੀਟਰ ਫੈਬਰਿਕ ਹੋਏਗਾ। ਫੈਬਰਿਕ ਤੁਹਾਨੂੰ ਪੂਰਾ ਮਿਲਣ ਵਾਲਾ ਹੈਗਾ। ਕਲਰ ਤੁਹਾਨੂੰ ਲਾਈਟ ਡਾਰਕ ਸਾਰੇ ਹੀ ਦਿਖ ਰਹੇ ਹੈਗੇ ਆ। ਦੇਖੋ ਪੀਚ ਲਾਈਟ ਹੈ, ਪਹਿਲਾਂ ਰੈੱਡ ਡਾਰਕ ਸੀ। ਆ ਦੇਖੋ ਮਲਟੀ ਸ਼ੇਡਸ ਦੇ ਵਿੱਚ ਹੈ। ਇਹ ਮਸਟਰਡ ਯੈਲੋ ਸ਼ੇਡ ਹੈਗਾ, ਇਹ ਵੀ ਯੈਲੋ ਹੈ ਸ਼ੇਡ। ਨੈਕਸਟ ਦੇਖੋ ਕਿੰਨਾ ਪਿਆਰਾ ਜਿਹਾ ਸ਼ੇਡ ਹੈ ਇਹ ਵੀ, ਆ ਵੀ ਬਹੁਤ ਸੋਹਣਾ ਸ਼ੇਡ ਹੈ। ਨੈਕਸਟ ਹੈਗਾ ਬਲੂ। ਬਲੂ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਅੱਜ ਕੱਲ੍ਹ। ਇਹ ਸਕਿਨ ਦੇ ਵਿੱਚ ਕੰਬੀਨੇਸ਼ਨ ਆ। ਆ ਪਿਸਤਾ ਸ਼ੇਡ ਹੈ, ਆ ਮਸਟਰਡ ਰੈੱਡ ਕੰਬੀਨੇਸ਼ਨ। ਨੈਕਸਟ ਆ ਗਏ giza cotton ਦੇ ਜਾਂ ਰਾਮਟੈਕਸ ਦੇ, ਜਾਂ ਮਤਲਬ ਜੋ ਵੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਫੈਬਰਿਕ, ਸਾਰੇ ਹੀ ਆਪਣੇ ਕੋਲ ਮਿਲ ਜਾਣਗੇ ਤੁਹਾਨੂੰ। ਇਹ ਰਾਮਟੈਕਸ ਦੀ ਕੁਆਲਿਟੀ ਵਾਲੇ ਚੱਲ ਰਹੇ ਹੈਗੇ ਆ ਸਾਰੇ। ਤੁਸੀਂ ਕਲਰਸ ਦੇਖ ਸਕਦੇ ਹੋ ਕਿੰਨੇ ਸੋਹਣੇ ਨੇ। ਸ਼ੈਡੋ ਵਰਕ ਵਾਲੀ ਬਾਟਮਸ ਹੈ ਕਈਆਂ ਦੀਆਂ, ਸੌਰੀ, ਸ਼ੈਡੋ ਪ੍ਰਿੰਟ ਵਾਲੀਆਂ, ਸ਼ਰਟ ਨਾਲ ਦਾ ਸ਼ੈਡੋ ਬਾਟਮ ਤੇ ਹੁੰਦਾ ਆ। ਦੇਖੋ ਕਲਰ ਕਿੰਨਾ ਸੋਹਣਾ, ਇਸ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਜੀ। ਇਸ ਕਲਰ ਦੇ ਵਿੱਚ ਪ੍ਰਿੰਟ ਅਲੱਗ-ਅਲੱਗ ਸੀਗੇ, ਤਿੰਨੋਂ ਕਲਰ ਸੇਮ ਜਿਹਾ ਸੀ। ਨੈਕਸਟ ਆ ਦੇਖੋ ਕਲਰ ਕਿੰਨਾ ਸੋਹਣਾ, ਬਿਲਕੁਲ ਯੂਨੀਕ ਜਿਹੇ ਸ਼ੇਡਸ ਆ। ਆ ਦੇਖੋ ਸਰਦਾਰੀ ਸੋਬਰ ਸਿੰਪਲ। ਆ ਦੇਖੋ ਸ਼ੇਡਸ ਬਹੁਤ ਅੱਛੇ ਨੇ।
ਬਹੁਤ ਹੀ ਪਿਆਰੇ ਜਿਹੇ ਨੇ। ਸਟਾਕ ਲਿਮਟਿਡ ਜਿਹਾ ਹੈਗਾ, ਬ੍ਰਾਂਡਡ ਫੈਬਰਿਕ ਹੋਏਗਾ, ਰਾਮਟੈਕਸ ਦਾ ਫੈਬਰਿਕ ਰਹਿਣ ਵਾਲਾ ਹੈਗਾ। ਜਦ ਰਾਮਟੈਕਸ ਦਾ ਨਾਮ ਆ ਜਾਏ ਤਾਂ ਉਸ ਤੋਂ ਉੱਪਰ ਤਾਂ ਕੁਝ ਵੀ ਨਹੀਂ ਹੈਗਾ ਜੀ। ਸਟੈਂਪ ਲੱਗੀ ਆਏਗੀ, ਢਾਈ ਢਾਈ ਮੀਟਰ ਦੀ ਇਹ ਕਟਿੰਗ ਹੋਏਗੀ, ਮੈਚਿੰਗ ਸੂਟਸ ਦੀ ਢਾਈ ਢਾਈ ਮੀਟਿੰਗ ਮੀਟਰ ਹੋਏਗਾ। ਸੋ ਜਿਨ੍ਹਾਂ ਨੇ ਵੀ ਲੈਣਾ, ਜਿਹੜਾ ਵੀ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਨੰਬਰ ਜੋ ਸਕਰੀਨ ਤੇ ਚੱਲ ਰਿਹਾ WhatsApp ਵਾਲਾ, ਉਸ ਤੇ ਸਕਰੀਨਸ਼ਾਟ ਸੈਂਡ ਕਰੋ ਤੇ ਪੇਮੈਂਟ ਕਰਕੇ, ਆਪਣਾ ਐਡਰੈਸ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੀ ਹੁੰਦੀ ਹੈ। ਔਰ ਜਿਨ੍ਹਾਂ ਭੈਣਾਂ ਨੇ ਘਰ ਬੈਠ ਕੇ ਔਨਲਾਈਨ ਵਰਕ ਕਰਨਾ, ਉਹ ਸਾਡੇ ਨਾਲ ਕਰ ਸਕਦੇ ਹੋ ਰੀਸੇਲਿੰਗ the work. Thank you so much.